ਕੀ ਤੁਹਾਨੂੰ ਵੀ ਹਮੇਸ਼ਾ ਅਸਫਲਤਾ ਦਾ ਡਰ ਸਤਾਉਂਦਾ ਰਹਿੰਦਾ ਹੈ ਕਿ ਮੈਂ ਜ਼ਿੰਦਗੀ ਵਿੱਚ ਕਿਤੇ ਅਸਫਲ, ਕਿਤੇ ਨਾਕਾਮ ਨਾ ਹੋ ਜਾਵਾਂ? ਕੋਈ ਵੀ ਕੰਮ ਕਰਨਾ ਚਾਹੋ ਤਾਂ ਤੁਹਾਡੇ ਅੱਗੇ ਇਹ ਡਰ ਆ ਜਾਂਦਾ ਹੈ, ਕਿਤੇ ਮੈਂ ਇਸ ਕੰਮ ਵਿੱਚ ਨਾਕਾਮ ਨਾ ਹੋ ਜਾਵਾਂ। ਜੇ ਇਸ ਸਿਚੁਏਸ਼ਨ ਵਿੱਚ ਫਸੇ ਹੋਏ ਹੋ, ਇਸ ਤੋਂ ਨਿਕਲਣਾ ਚਾਹੁੰਦੇ ਹੋ ਤਾਂ ਇਹ ਤਿੰਨ ਕੰਮ। ਜਿਹੜੀਆਂ ਅਸਫਲਤਾਵਾਂ ਹੁੰਦੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਇੱਕ ਸਿੱਖਣ ਦਾ ਮੌਕਾ ਸਮਝੋ। ਸਮਝੋ ਕਿ ਇਹ ਜਿਹੜੀ ਅਸਫਲਤਾ ਮੇਰੇ ਜੀਵਨ ਵਿੱਚ ਆਈ ਹੈ, ਇਹ ਮੇਰੇ ਲਈ ਇੱਕ ਸਿੱਖਿਆ ਹੈ, ਇਹ ਮੈਨੂੰ ਬਹੁਤ ਕੁਝ ਸਿਖਾ ਕੇ ਗਈ ਹੈ। ਉਹਨਾਂ ਤੋਂ ਸਿੱਖਿਆ ਲਵੋ। ਆਪਣੀ ਜ਼ਿੰਦਗੀ ਵਿੱਚ ਛੋਟੀਆਂ-ਛੋਟੀਆਂ ਚੁਣੌਤੀਆਂ, ਛੋਟੇ-ਛੋਟੇ ਰਿਸਕ ਲੈਣੇ ਸ਼ੁਰੂ ਕਰੋ। ਇੱਦਾਂ ਕਰਨ ਦੇ ਨਾਲ ਤੁਹਾਡਾ ਜਿਹੜਾ ਕੌਨਫੀਡੈਂਸ ਹੈ, ਉਹ ਬਿਲਟ ਹੋਣਾ ਸ਼ੁਰੂ ਹੋ ਜਾਂਦਾ। ਤੁਹਾਡੇ ਅੰਦਰ ਕਰੇਜ, ਤੁਹਾਡੇ ਅੰਦਰ ਹੌਸਲਾ ਪੈਦਾ ਹੁੰਦਾ। ਤੇ ਇੱਕ ਹੋਰ ਬਹੁਤ ਇੰਪੋਰਟੈਂਟ ਕੰਮ ਜਿਹੜਾ ਅਸੀਂ ਕਰਨਾ ਹੁੰਦਾ, ਉਹ ਇਹ ਹੈ ਕਿ ਜਿਹੜੀਆਂ ਮੇਰੀਆਂ ਸਫਲਤਾਵਾਂ ਨੇ, ਮੈਂ ਜ਼ਿੰਦਗੀ 'ਚ ਜਿਹੜੇ ਜਿਹੜੇ ਵੀ ਕੰਮਾਂ ਤੇ ਸਫਲ ਹੋਇਆ ਹਾਂ, ਉਹਨਾਂ ਨੂੰ ਸੋਚਾਂ, ਉਹਨਾਂ ਸਫਲਤਾਵਾਂ ਦੇ ਰਾਹੀਂ ਮੈਂ ਆਪਣਾ ਕੌਨਫੀਡੈਂਸ ਬੂਸਟ ਕਰਨ ਵਿੱਚ ਜਿਹੜੀ ਆ ਉਹ ਮਦਦ ਲਵਾਂ। ਇੱਦਾਂ ਜਦੋਂ ਅਸੀਂ ਇਹ ਨਿੱਕੇ ਨਿੱਕੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੇ ਅੰਦਰ ਕੌਨਫੀਡੈਂਸ ਬਿਲਟ ਹੁੰਦਾ ਹੈ, ਜਿਹੜਾ ਸਾਡੇ Fear of failure ਹੈ ਉਹਨੂੰ ਹੌਲੀ ਹੌਲੀ ਸਾਈਡ ਦੇ ਉੱਤੇ ਕਰ ਦਿੰਦਾ ਹੈ। ਇਹੋ ਜਿਹਾ ਹੋਰ ਵੀਡੀਓ ਨੂੰ ਇੰਜੋਏ ਕਰਨ ਲਈ ਸਾਨੂੰ ਫੋਲੋ ਕਰੋ।